ਕੀਤਾ ਪੰਜਾਬ ਸਰਕਾਰ ਦਾ ਰੋਲ ਹੈ। ਪੰਜਾਬ ਸਰਕਾਰ ਉਹਨਾਂ ਦੇ ਹੂਬਹੂ ਨਕਸ਼ੇ ਕਦਮਾਂ ਤੇ ਚੱਲ ਰਹੀ ਹੈ। ਕੋਈ ਉਹ ਕੇਂਦਰੀਕਰਨ ਜਿਹੜਾ ਰਾਜਾਂ ਦੇ ਅਧਿਕਾਰ ਖੋ ਰਹੇ ਆ ਜਾਂ ਬਿਜਲੀ ਬਿੱਲ ਜਾਂ ਜੋ ਪਾਣੀ ਬਾਰੇ ਜਾਂ ਜੋ ਵੀ ਕਰ ਰਹੇ ਆ, ਉਹਦਾ ਕੋਈ ਵਿਰੋਧ ਨਹੀਂ ਕਰ ਰਹੀ। ਇਹ ਡੰਗ ਟਪਾਈ ਕਰ ਰਹੀ ਹੈ ਤੇ ਲੋਕਾਂ ਨੂੰ ਭਗਵੰਤ ਮਾਨ ਚੁਟਕਲੇ ਸੁਣਾ ਕੇ ਸਾਰ ਰਿਹਾ। ਇਹਨਾਂ ਦਾ ਫਰਜ਼ ਬਣਦਾ ਹੈ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਇਹ ਅੱਖਾਂ ਪੂੰਝਣ ਵਾਸਤੇ ਨਾ ਬੁਲਾਉਣ, ਇਹਨੂੰ ਪਿੰਡ ਪੱਧਰ ਤੋਂ ਲੈ ਕੇ ਉੱਥੇ ਵਿਰੋਧ ਵੀ ਕਰਨ, ਕੇਂਦਰ ਸਰਕਾਰ ਦੇ ਅੱਗੇ ਰੱਖਣ ਵਿਰੋਧ। ਇਹਨਾਂ ਜਿਹੜੇ ਕਦਮ ਹੈ ਸਰਕਾਰ ਦੇ, ਮਤਲਬ ਕਿ ਇਹਨਾਂ ਨੂੰ ਵਿਧਾਨ ਸਭਾ 'ਚ ਸੈਸ਼ਨ ਬੁਲਾ ਕੇ ਰੱਦ ਕਰਨ।
ਲੋਕਾਂ ਨੇ ਪਾਰਟੀ ਦੇ ਤੌਰ ਤੇ ਵੋਟਾਂ ਪਾਈਆਂ ਸੀ ਕਿ ਝਾੜੂ ਦੀ ਪਾਰਟੀ ਨੂੰ ਅੱਗੇ ਲੈ ਆਓ, ਫਿਰ ਜਿਹੜੇ ਝਾੜੂ ਦੇ ਕੈਂਡੀਡੇਟ ਜਿਤਾ ਕੇ ਭੇਜੇ ਸੀ, ਫਿਰ ਉਹ ਕਿਉਂ ਨਹੀਂ ਗੱਲ ਕਰ ਰਹੇ ਜਿਹੜੇ ਕਹਿੰਦੇ ਸੀ ਮਜ਼ਦੂਰਾਂ ਦੀ ਗੱਲ ਕਰਾਂਗੇ, ਕਿਸਾਨਾਂ ਦੀ ਗੱਲ ਕਰਾਂਗੇ? ਇਹ ਮਜ਼ਦੂਰਾਂ ਦੇ ਖਿਲਾਫ ਫੈਸਲਾ ਤੇ ਕਿਸਾਨਾਂ ਦੇ ਖਿਲਾਫ ਫੈਸਲਾ।
ਹਾਂ, ਬਿਲਕੁਲ ਕਰ ਰਹੀ ਹੈ। ਕੇਂਦਰ ਸਰਕਾਰ ਫੈਸਲੇ ਕਰ ਰਹੀ ਹੈ ਤੇ ਜਿਹੜੀ ਸਟੇਟ ਸਰਕਾਰ ਹੈ ਸਾਡੀ ਹੂਬਹੂ ਲਾਗੂ ਕਰ ਰਹੀ ਹੈ। ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਇਹ ਬਿਲਕੁਲ ਨਹੀਂ ਉਹਦਾ ਵਿਰੋਧ ਨਹੀਂ ਕਰ ਰਹੇ। ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ, ਡਰਾਮੇਬਾਜ਼ੀ ਛੱਡਣੀ ਚਾਹੀਦੀ ਹੈ ਤੇ ਆਪਦਾ ਵਿਰੋਧ ਕੇਂਦਰ ਕੋਲੇ ਜਾ ਕੇ ਵੀ ਦਰਜ ਕਰਾਉਣਾ ਚਾਹੀਦਾ, ਕਿਉਂਕਿ ਸਟੇਟਾਂ ਦੇ ਅਧਿਕਾਰ ਹੈ ਜਿਹੜੇ, ਉਹ ਚਾਹੇ ਪਾਣੀ ਦਾ ਮਾਮਲਾ ਹੋਵੇ, ਬਿਜਲੀ ਦਾ ਹੋਵੇ, ਸਿੱਖਿਆ ਦਾ ਹੋਵੇ, ਹੋਰ ਖੇਤਰ ਸਿਹਤ ਦਾ ਮਾਮਲਾ ਹੋਵੇ, ਸਾਰੇ ਖੇਤਰਾਂ 'ਚ ਇੱਕ ਇੱਕ ਕਰਕੇ ਉਹ ਗਵਾ ਰਹੇ ਆ। ਇਹ
ਇੱਕ ਇੱਕ ਗਵਾ ਰਹੀ ਹੈ। ਉਹ ਤਾਂ ਭਗਵੰਤ ਮਾਨ ਤਾਂ ਵੱਡੇ ਵੱਡੇ ਫਲੈਕਸ ਬੋਰਡ ਲਈ ਜਾਂਦਾ ਸਿੱਖਿਆ ਨੀਤੀ ਦੇ ਵਾਸਤੇ। ਜਿਹੜੇ ਹੈੱਡ ਟੀਚਰ ਸੀ ਉਹਨਾਂ ਨੂੰ ਅਹਿਮਦਾਬਾਦ ਤੋਂ ਟ੍ਰੇਨਿੰਗ ਕਰਵਾਈ ਗਈ ਹੈ ਤੇ ਜਿਹੜੇ ਪ੍ਰਿੰਸੀਪਲ ਸੀ ਉਹਨਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਕਰਵਾਈ ਗਈ ਹੈ। ਕਹਿੰਦੇ ਸਿੱਖਿਆ ਨੀਤੀ, ਸਿੱਖਿਆ ਬਹੁਤ ਵਧੀਆ ਹੋ ਗਈ ਹੈ ਕਹਿੰਦੇ।
ਮੈਂ ਇੰਨੀ ਗੱਲ ਹੀ ਕਹਿਣੀ ਚਾਹੁੰਦਾ ਇਹਦੇ 'ਚ, ਬਹੁਤਾ ਲੰਬਾ ਨਹੀਂ, ਵੀ ਹੁਣ ਪੰਜਾਬ ਦੇ ਲੋਕਾਂ ਨੂੰ ਨਾ ਆਪਦੇ ਮਨੋਰੰਜਨ ਕਰਨ ਦੀ ਖਾਤਰ ਕਿਸੇ ਕਲਾਕਾਰ ਦੀ ਲੋੜ ਨਹੀਂ ਪੈਂਦੀ, ਮੁੱਖ ਮੰਤਰੀ ਕਾਫੀ ਹੈ ਵੀ ਉਹ ਤਮਾਸ਼ਾ ਕਰ ਰਿਹਾ, ਡਰਾਮੇ, ਉਹ ਚੁਟਕਲੇ ਸੁਣਾ ਕੇ ਟਾਈਮ ਪਾਸ ਕਰ ਰਿਹਾ, ਵੀ ਬਾਕੀ ਦਾ ਕੰਮ ਖਤਮ ਹੈ। ਜਿਹੜਾ ਰਾਜਨੀਤੀ ਬਣਨ ਵਾਲਾ ਲੋਕਾਂ ਦੇ ਕੰਮਾਂ ਦਾ ਕੰਮ ਹੈ, ਜਿਹੜੇ ਕੰਮ ਕਰਨੇ ਹੁੰਦੇ ਲੋਕਾਂ ਦੇ, ਲੋਕਾਂ ਦਾ ਵਿਕਾਸ ਕਰਨਾ ਹੈ, ਕੋਈ ਖੇਤੀ ਨੀਤੀ, ਸਿੱਖਿਆ ਨੀਤੀ, ਜਿਹੜੀਆਂ ਨੀਤੀਆਂ ਦੇ ਵਾਅਦੇ ਕੀਤੇ, ਉਦਯੋਗ ਨੀਤੀ, ਰੁਜ਼ਗਾਰ ਨੀਤੀ, ਉਹ ਤਾਂ ਕੋਈ ਲਿਆਂਦੀ ਨਹੀਂ। ਪਰ ਇਹ ਚੁਟਕਲੇ ਸੁਣਾ ਰਿਹਾ ਸਾਨੂੰ ਤੇ ਹੁਣ ਇਹ ਕਲਾਕਾਰਾਂ ਦਾ ਇਕੱਲਾ ਕੰਮ ਕਰ ਰਿਹਾ, ਹੋਰ ਕੋਈ ਕੰਮ ਨਹੀਂ ਕਰ ਰਿਹਾ।
ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀ ਸਰਕਾਰ ਸੀ ਉਹਨੂੰ ਕਿਹੋ ਜਿਹਾ ਰੋਲ ਅਦਾ ਕਰਦੀ ਸਮਝਦੇ ਹੋ ਤੁਸੀਂ?
ਜਿਹੜੀਆਂ ਸਰਕਾਰਾਂ ਹੈ ਜੀ, ਇਹ ਕਾਰਪੋਰੇਟ ਦੀਆਂ ਦਲਾਲ ਬਣੀਆਂ ਹੋਈਆਂ, ਜਿਹਦੇ ਕਰਕੇ ਪਾਲਿਸੀਆਂ ਕੰਪਨੀਆਂ ਬਣਾਉਂਦੀਆਂ। ਜਿਵੇਂ ਕਿ ਬੀਜ ਦਾ ਜਿਹੜਾ ਐਕਟ ਬਣਾਇਆ, ਇਹਦੇ 'ਚ ਬੀਟੀ ਬੀਜ ਵੀ ਲੈ ਕੇ ਆਉਣੇ ਇਹਨਾਂ ਨੇ, ਕਿਸਾਨਾਂ ਦੇ ਹੱਥਾਂ ਦੇ ਵਿੱਚੋਂ ਬੀਜ ਖੋਹਣੇ ਆ। ਇਸ ਤਰ੍ਹਾਂ ਮਨਰੇਗਾ ਦਾ ਜਿਹੜਾ ਰੁਜ਼ਗਾਰ ਖਤਮ ਕਰਕੇ ਕਿਸਾਨ ਮਜ਼ਦੂਰ ਨੂੰ ਪਾੜਿਆ ਜਾ ਰਿਹਾ ਤੇ ਸਰਕਾਰਾਂ ਕਿਸਾਨਾਂ ਦੇ ਜਿਹੜਾ ਕੰਪਨੀਆਂ ਦੇ ਦਲਾਲ ਬਣੀਆਂ ਹੋਈਆਂ।
ਬਾਪੂ ਜੀ, ਮਨਰੇਗਾ ਦੇ ਵਿੱਚ ਕੱਲੀ ਦਿਹਾੜੀ ਆਉਂਦੀ ਹੈ ਕਿ ਹੋਰ ਵੀ ਕੋਈ ਕੰਮਕਾਰ ਆਉਂਦਾ, ਉਸ ਨੂੰ ਲੈ ਕੇ ਜਿਹੜਾ ਵਿਰੋਧ ਹੋ ਰਿਹਾ ਸੀ?
ਮਨਰੇਗਾ ਦੇ ਵਿੱਚ ਤਾਂ ਜੀ ਹੁਣ ਸਾਰੇ ਮਜ਼ਦੂਰ ਭਰਾਵਾਂ ਨੂੰ ਰੁਜ਼ਗਾਰ ਮਿਲਦਾ ਸੀਗਾ, ਪਰ ਉਹ ਹੁਣ ਖਤਮ ਹੋ ਜਾਊਗਾ ਜੀ। ਜਦੋਂ
ਕੱਲੇ ਰੁਜ਼ਗਾਰ ਦੀ ਗੱਲ ਹੀ ਹੈ ਕਿ ਉਹਨਾਂ ਦੀ ਜਿਹੜੀ ਦਿਹਾੜੀ ਲੱਗਦੀ ਸੀ ਉਹ ਬੰਦ ਹੋਊਗੀ ਕਿ ਹੋਰ ਵੀ ਕੁਝ ਹੁੰਦਾ ਸੀ ਇਹਦੇ 'ਚ?
ਜਦੋਂ ਦਿਹਾੜੀ ਬੰਦ ਹੋ ਗਈ ਜੀ ਫਿਰ ਰੁਜ਼ਗਾਰ। ਦੂਸਰੇ ਜਿਹੜੀਆਂ ਹੋਰ ਕੋਈ ਵਿਕਾਸ ਕਾਰਜ ਆ, ਉਹ ਤਾਂ ਹੁਣ ਕੀ ਕਹਿ ਸਕਦੇ ਆ ਵੀ ਸਰਕਾਰ ਦੀ ਪਾਲਿਸੀ ਦੇ ਵਿੱਚੋਂ ਅੱਗੇ ਕੀ ਨਿਕਲ ਕੇ ਆਉਣਾ। ਜਿਹੜੇ ਵਿਕਾਸ ਕਾਰਜਾਂ ਤੇ ਉਹ ਪੈਸਾ ਲੱਗਦਾ ਸੀ, ਉਹਦੇ ਤੇ ਵੀ ਅਸਰ ਪਊਗਾ ਜੋ ਸਰਕਾਰਾਂ ਨੇ, ਸਟੇਟ ਦੀਆਂ ਸਰਕਾਰਾਂ ਨੇ ਉਹ 'ਚ ਹਿੱਸਾ ਹੀ ਨਾ ਪਾਇਆ, ਆਪਦਾ ਹਿੱਸਾ ਬਣਦਾ ਹਿੱਸਾ 40% ਨਾ ਪਾਇਆ ਤਾਂ ਸਾਰੇ ਕੰਮਾਂ ਤੇ ਰੁਕਾਵਟ ਪੈਣੀ।
ਮਜ਼ਦੂਰਾਂ ਦੇ ਮੁੰਡਿਆਂ ਨੂੰ ਵੋਟਾਂ ਪਾਈਆਂ ਸੀ, ਜਿਤਾਈਆਂ ਸੀ, ਮਜ਼ਦੂਰਾਂ ਦੀ ਸਰਕਾਰ ਬਣਾਈ ਸੀ, ਕਿਸਾਨਾਂ ਦੀ ਸਰਕਾਰ ਬਣਾਈ ਸੀ, ਫਾਇਦਾ ਹੋਇਆ ਕੁਝ?
ਲੋਕ ਅੱਖਾਂ ਮੀਚ ਕੇ ਵੋਟਾਂ ਪਾਉਂਦੇ ਆ ਜੀ। ਹਮੇਸ਼ਾ ਅੰਨੇ ਨੇ ਡਿੱਗਣਾ ਹੀ ਹੁੰਦਾ ਹੈ। ਤੇ ਲੋਕ ਅੱਖਾਂ ਮੀਚ ਕੇ ਵੋਟਾਂ ਪਾਈਆਂ ਸੀ, ਇਸ ਕਰਕੇ ਧੋਖਾ ਖਾ ਰਹੇ ਆ। ਚੰਗੇ ਬੰਦਿਆਂ ਨੂੰ ਉਹ ਲੋਕ ਪਿੱਛੇ ਕਰ ਦਿੰਦੇ ਆ, ਮਾੜਿਆਂ ਨੂੰ ਮੂਹਰੇ ਕਰ ਦਿੰਦੇ ਆ।
ਚੰਗੇ ਲੋਕ ਜਿਹੜੇ ਪਿੱਛੇ ਕੀਤੇ ਆ, ਮਤਲਬ ਕਿ ਉਹ ਪਹਿਲਾਂ ਵਾਲੇ ਚੰਗੇ ਸੀ, ਪਹਿਲਾਂ ਵਾਲਿਆਂ ਨੂੰ ਚੰਗੇ ਅਖਵਾ ਦਿੱਤਾ ਹੁਣ।
ਕੋਈ ਚੰਗਾ ਨਹੀਂ ਜੀ। ਲੋਕ ਹੀ ਜਿਹੜੇ ਸਾਡੇ ਵੇਖਦੇ ਨਹੀਂਗੇ। ਜੇ ਇੱਕ ਗਲੀ 'ਚ ਇੱਕ ਬੰਦਾ ਕਿਸੇ ਪਾਸੇ ਦੂਜੀ ਧਿਰ 'ਚ ਹੋ ਗਿਆ ਤੇ ਦੂਜਾ ਦੂਜੇ ਪਾਸੇ ਹੋ ਜਾਂਦਾ। ਅਸੀਂ ਆਪਸ ਦੇ ਵਿੱਚ ਲੜ ਰਹੇ ਹਾਂ, ਅਸੀਂ ਉਮੀਦਵਾਰ ਵੇਖਦੇ ਹੀ ਨਹੀਂ ਵੀ ਕਿਹੋ ਜਿਹਾ।
ਕੀ ਲੱਗਦਾ ਇਹ ਵੋਟਾਂ ਨਾਲ ਰਾਜ ਆ, ਜਿਹੜੇ ਵੋਟਾਂ ਨਾਲ ਚੁਣ ਕੇ ਭੇਜਦੇ ਆ ਉਹ ਗੱਲ ਕਰਦੇ ਆ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਲੋਕਾਂ ਦੀ, ਆਮ ਲੋਕਾਂ ਦੀ ਗੱਲ ਕਰਦੇ ਨੇ?
ਬਿਲਕੁਲ ਨਹੀਂ ਜੀ, ਜੁੱਗਾਂ ਜੁੱਗਾਂ ਤੋਂ ਮਾੜਾ ਬੰਦਾ ਲਤਾੜੇ ਜਾਣ ਵਾਸਤੇ ਹੀ ਬਣਿਆ। ਇਸ ਕਰਕੇ ਲੋਕ ਸੰਗਠਿਤ ਨਹੀਂ ਹੁੰਦੇ, ਜਿਹੜੇ ਵਪਾਰੀ ਲੋਕ ਉਹ ਸੰਗਠਿਤ ਹੋ ਕੇ ਅੱਗੇ ਆਪਣੇ ਲੋਕਾਂ ਤੇ ਰਾਜ ਕਰ ਰਹੇ ਆ।
ਕਿਵੇਂ ਦੇਖਦੇ ਹੋ ਜੀ ਸਰਕਾਰ ਨੂੰ ਜੀ?
ਸਰਕਾਰ
ਮੁੱਖ ਮੰਤਰੀ ਚੰਗਾ, ਜਿਹੜੇ MLA ਉਹ ਮਾੜੇ ਆ, ਕਹਿੰਦੇ ਉਹ ਨਹੀਂ ਬੋਲਦੇ ਹੋਗੇ, ਉਹ ਸਾਥ ਨਹੀਂ ਦਿੰਦੇ। ਐਮਐਲ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਦਾ ਕਹਿ ਦਿੰਦੇ ਆ ਅੱਧਾ ਉਧਰ ਨੂੰ ਹੋ ਜਾਊਗਾ, ਅੱਧਾ ਉਧਰ ਨੂੰ ਹੋ ਜਾਊਗਾ, ਨਹੀਂ ਬਹੁਮਤ ਟੁੱਟ ਜੂ, ਇਸੇ ਕਰਕੇ ਭਗਵੰਤ ਮਾਨ ਪਿੱਛੇ ਤੁਰਿਆ ਫਿਰਦਾ ਇਹਨਾਂ ਦੇ।
ਭਗਵੰਤ ਮਾਨ ਜਿਹੜੇ ਨਕੇ ਰਾਜਾ ਚੰਗਾ, ਵਜ਼ੀਰ ਆਟੋਮੈਟਿਕ ਹੀ ਚੰਗੇ ਆ। ਜਦੋਂ ਵਜ਼ੀਰ ਹੀ ਮਿੰਟ ਮਿੰਟ ਤੋਂ ਤਾਂ ਗੱਪ ਮਾਰੀ ਜਾਂਦਾ, ਮਿੰਟ ਮਿੰਟ ਤੋਂ ਗੱਲ ਤੋਂ ਬਦਲ ਜਾਂਦਾਗਾ, ਤੇ ਫਿਰ ਵਜ਼ੀਰ ਕੀ ਕਰਨਗੇ? ਵਜ਼ੀਰ ਨਕੀਆ ਉਦੋਂ ਵੀ ਮਾੜੇ ਆ। ਆਪ ਸੜਕਾਂ ਜਿਹੜੀਆਂ ਇਸ਼ਤਿਹਾਰ ਲਾਉਂਦੇ ਆ, ਆ ਟੱਪ ਕੇ ਆਏ ਆ, ਕਿੱਡਾ ਬੁਰਾ ਹਾਲ ਆ, ਕਿੰਨੇ ਖੱਡੇ ਆ। ਆ ਟੋਲ ਟੈਕਸਾਂ ਦੇ ਉਹ ਬਾਜ ਵਾਲਾ ਰੋਡ ਵਧੀਆ ਬਣਾਤਾ। ਜੇ ਇਹ ਰੋਡ ਬਣਦਾ ਤਾਂ ਫਿਰ ਜਿਹੜਾ ਉਹਨਾਂ ਨੂੰ ਕਾਰਪੋਰੇਟ ਘਰਾਂ ਨੂੰ ਮੁਨਾਫਾ, ਉਧਰ ਦੀ ਗੱਡੀਆਂ ਟੱਪਦੀਆਂ, ਫਿਰ ਇੱਧਰ ਦੀ ਟੱਪਣ ਲੱਗ ਜਾਣਗੀਆਂ। ਤਾਂ ਕਰਕੇ ਇਹ ਸੜਕਾਂ ਜਿਹੜੀਆਂ ਨਿੱਕੇ ਕਹਿੰਦੇ ਅਸੀਂ ਬਹੁਤ ਸੜਕਾਂ ਚੰਗੀਆਂ ਬਣਾਤੀਆਂ, ਉਹ ਇਹਨੂੰ ਜਗਸੀਰ MLA ਨੂੰ ਪੁੱਛਦੇ ਆ, ਅੱਜ ਦੀ ਸੜਕ ਆ ਨਿੱਕੇ ਅੱਡੇ ਤੋਂ ਲੈ ਕੇ ਇੱਥੋਂ ਤੱਕ ਕਿੰਨਾ ਬੁਰਾ ਹਾਲ ਆ। ਕੋਈ ਢੂਈ ਦਾ ਮਰੀਜ਼ ਆ, ਕਿਸੇ ਦੀ ਧੀ ਦਾ ਜਾਪਾ, ਜਾਂ ਕਿਸੇ ਨੇ ਐਮਰਜੈਂਸੀ ਜਾਣਾਗਾ, ਇੱਥੇ ਗੋਡੇ ਗੋਡੇ ਖੱਡੇ ਆ। ਤੇ ਬੱਸ ਸਟੈਂਡ ਤੋਂ ਲੈ ਕੇ ਗੋਨਾਣੇ ਤੋਂ ਉਹ ਬਾਈਪਾਸ ਤੱਕ ਕਿੰਨੇ ਉਹ ਨਿੱਕੇ ਲੋਕਾਂ ਨੇ ਉਹ ਜਿਹੜੇ ਉਖਲ ਗਿਆ ਸੀ, ਇੱਟਾਂ ਦੀ ਬਜਰੀ ਪਾ ਪਾ ਕੇ ਭਰੇ ਆ ਉਹ। ਉਹ ਇਹਨਾਂ ਨੂੰ ਕਿਉਂ ਨਹੀਂ ਦਿੰਦੇ? ਤਾਂ ਕਰਕੇ ਆ ਕਿੰਨਾ ਚਿਰ ਹੋ ਗਿਆ ਸੜਕਾਂ ਨਿੱਕੇ ਜੈਤੋ ਤੋਂ ਪਿੰਡ ਗੋਨਿਆਂ ਤੋਂ ਲੈ ਕੇ ਜੈਤੋ ਤੱਕ ਕੀ ਬੁਰਾ ਹਾਲ ਆ ਸੜਕ ਦਾ। ਇਹ ਗੱਪ ਮਾਰਦਾ, ਇਸ਼ਤਿਹਾਰ ਲਾਉਣ ਨਿੱਕੇ ਝੂਠੇ ਲਾਉਂਦੇ ਆ। ਵਿਕਾਸ ਵਕੂਸ ਤਾਂ ਪਹਿਲਾਂ ਵੀ ਨਹੀਂ ਹੋਇਆ, ਹੁਣ ਵੀ ਨਹੀਂ ਹੋਇਆ।
ਕਾਂਗਰਸ ਵਾਲੇ ਵੀ ਰੌਲਾ ਪਾਈ ਜਾਂਦੇ, ਕਹਿੰਦੇ ਮਨਰੇਗਾ ਦੀ ਸਕੀਮ ਜੀ, ਜਿਹੜੀ ਮਨਰੇਗਾ ਐਕਟ ਲਿਆਂਦਾ ਉਹਨੂੰ ਕਹਿੰਦੇ ਵਾਪਸ ਲਓ, ਵਾਪਸ ਲਓ, ਮੁਰਦਾਬਾਦ ਕਰੀ ਜਾਂਦੇ ਆ ਜੀ। ਕਾਂਗਰਸ ਵਾਲੇ ਕਿਵੇਂ ਆ?
ਮੈਂ ਕਿਹਾ ਜੀ ਨਾ ਅਕਾਲੀ ਚੰਗੇ ਆ, ਨਾ ਕਾਂਗਰਸ ਚੰਗੀ ਹੈ, ਨਾ ਭਗਵੰਤ ਮਾਨ। ਜੇ ਗਾਂਹ ਨੂੰ ਬੀਜੇਪੀ ਬਣ ਜੇ, ਹੋਰ ਬਣ ਜਾਣਾ, ਕਿਸੇ ਨੇ ਕੁਝ ਨਹੀਂ ਕਰਨਾ। ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਕਰਨੀ ਇਹਨਾਂ ਨੇ, ਕਾਰਪੋਰੇਟ ਘਰਾਣਿਆਂ ਦੀ ਗੱਲ ਹੀ ਕਰਨੀ ਆ। ਜਿਹੜਾ ਸੁਖਬੀਰ ਪਹਿਲਾਂ ਬਾਦਲ ਐ ਕਹਿੰਦਾ ਹੁੰਦਾ ਸੀ ਇਹ ਤਾਂ ਵਿਹਲੜ ਆ, ਉਹ ਧਰਨੇ ਤੇ ਬਹਿੰਦੇ ਆ। ਤੇ ਜਦੋਂ ਹੁਣ ਆਪ ਕੀ ਆ ਧਰਨੇ ਤੇ ਬਹਿੰਦਾ, ਅਸੀਂ ਪੁੱਛਦੇ ਹੁਣ ਇਹਨਾਂ ਨੂੰ ਘਰੋਂ ਕੱਢਤਾ ਹਰਸਿਮਰਨ ਬਾਦਲ ਨੇ, ਜਿਹੜਾ ਧਰਨਿਆਂ ਤੇ ਬਹਿੰਦਾ।
ਤਾਂ ਕਰਕੇ ਜਦੋਂ ਦਾ ਸੱਤਾ 'ਚ ਹੁੰਦੇ ਆ ਉਦੋਂ ਗੱਲ ਹੋਰ ਕਰਦੇ ਆ, ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਗੱਲ ਹੋਰ ਕਰਦੇ ਆ।
ਸੁਖਬੀਰ ਬਾਦਲ ਕੇ ਤਾਂ ਬਿਆਨ ਵੀ ਆਉਂਦਾ, ਕਹਿੰਦੇ ਕਿਸਾਨ ਹੀ ਕਹਿ ਰਹੇ ਆ ਬੀਜੇਪੀ ਨਾਲ ਗੱਠਜੋੜ ਕਰ ਲਓ, ਕਹਿੰਦੇ ਵੋਟਾਂ ਬਹੁਤ ਪੈਣਗੀਆਂ ਜੀ, ਕਿਸਾਨ ਜਥੇਬੰਦੀਆਂ ਸਾਡੇ ਨਾਲ ਆ, ਕਹਿੰਦੇ ਸਰਕਾਰ ਬਣ ਜਾਣੀ ਆ 2027 ਦੇ ਵਿੱਚ ਗੱਠਜੋੜ ਕਰਾਂਗੇ ਬੀਜੇਪੀ ਨਾਲ।
ਕਾਲੇ ਕਾਨੂੰਨ ਲੈ ਕੇ ਆਏ ਆ ਉਦੋਂ ਇਹਨਾਂ ਨੇ ਬਾਦਲ ਵਾਲਿਆਂ ਨੇ ਹਮਾਇਤ ਕੀਤੀ ਸੀ ਤੇ ਬਾਦਲ ਦੇ ਘਰੋਂ ਜਿਹੜੀ ਨਿੱਕੀ ਹਰਸਿਮਰਨ ਕੌਰ ਬਾਦਲ ਆ, ਉਹਨੇ ਵੀ ਆਖਿਆ ਸੀ ਇਹ ਜਿਹੜੇ ਬਿੱਲ ਲੈ ਕੇ ਆਈ ਇਹ ਮੋਦੀ ਸਰਕਾਰ ਬਹੁਤ ਚੰਗੇ ਆ, ਤੇ ਬਾਦਲ ਸਾਹਿਬ ਨੇ ਵੀ ਕਿਹਾ ਸੀ। ਤੇ ਜਦੋਂ ਲੋਕ ਇਹਨਾਂ ਦੇ ਤਬੇਲਿਆਂ ਦੇ ਮੂਹਰੇ ਜਾਵੜੇ, ਜਿਹੜੇ ਕੋਠੀ ਦੇ ਬਾਦਲ ਸਾਹਿਬ ਮੂਹਰੇ ਨਹੀਂ ਟੱਪਣ, ਝੰਡੇ ਵਾਲੀ ਗੱਡੀ ਨਹੀਂ ਟੱਪਣ ਦਿੰਦਾ ਸੀ, ਤੇ ਇਹਦੇ ਬਾਹਰ 'ਚ ਬੈਠ ਕੇ ਉਹੀ ਇਹ ਤੋਂ ਅਸਤੀਫਾ ਦਵਾਇਆ। ਇਹ ਲੋਕਾਂ ਦੀ ਤਾਕਤ ਹੁੰਦੀ ਆ ਤੇ ਤਾਂ ਕਰਕੇ ਹੁਣ ਵੀ ਇਹਨਾਂ ਨੇ ਬੀਜੇਪੀ ਨਾਲ ਸਮਝੌਤਾ ਕਰਨਾ, ਸਰਕਾਰ ਬਣਾਉਣੀ, ਇਹਨਾਂ ਨੂੰ ਲੋਕਾਂ ਤੱਕ ਕੋਈ ਮਤਲਬ ਇਹਨਾਂ ਦੀ ਕੁਰਸੀ ਨੂੰ ਹੱਥ ਪੈਣਾ ਚਾਹੀਦਾ।
ਜੀ ਕਿਵੇਂ ਦੇਖਦੇ ਹੋ, ਸਰਕਾਰ ਵੀ ਹੁਣ ਤਾਂ ਵਿਰੋਧੀ ਧਿਰ ਵੀ ਹੈ ਜਿਹੜੀ ਰੌਲਾ ਪਾ ਰਹੀ ਹੈ, ਕਹਿੰਦੀ ਮਨਰੇਗਾ ਦਾ ਕਾਨੂੰਨ, ਬਿਜਲੀ ਬਿੱਲ, ਬਿਜਲੀ ਸੋਧ ਬਿੱਲ ਆ ਜਿਹੜਾ ਉਹਨੂੰ ਵਾਪਸ ਲਓ, ਕਹਿੰਦੇ ਬੀਜ ਸੋਧ ਬਿੱਲ ਆ ਜਿਹੜਾ ਉਹਨੂੰ ਵਾਪਸ ਲਓ। ਰਾਹੁਲ ਗਾਂਧੀ ਆਏ ਦਿਨ ਮੀਟਿੰਗ ਕਰ ਲੈਂਦੀ ਹੈ ਜੀ।
ਦੇਖੋ, ਜਿਹੜੀਆਂ ਵਿਰੋਧੀ ਸਰਕਾਰ ਹੈਗੀਆਂ, ਮਤਲਬ ਕਿ ਧਿਰਾਂ ਹੈਗੀਆਂ, ਉਹ ਇਹ ਵੇਖਦੀਆਂ ਵੀ ਲੋਕਾਂ ਦੀ ਨਬਜ ਤੇ ਹੱਥ ਰੱਖ ਕੇ ਉਹ ਕਹਿੰਦੇ ਆ ਵੀ ਇਸ ਢੰਗ ਨਾਲ ਸ਼ਾਇਦ ਅੱਗੇ ਲੋਕ ਸਾਨੂੰ ਵੋਟਾਂ ਪਾ ਦੇਣ ਤੇ ਸਾਡੀ ਸਰਕਾਰ ਆ ਜੇ। ਹੋਰ ਉਹ ਕੁਛ ਨਹੀਂ ਦੇ ਰਹੀਆਂ। ਉਹ ਸਰਕਾਰਾਂ ਹੀ ਇੱਥੋਂ ਗਈਆਂ ਤੇ ਉਹ ਸਰਕਾਰਾਂ ਲੋਕਾਂ ਨੇ ਪਹਿਲਾਂ ਵੀ ਵੇਖੀਆਂ, ਇਹ ਮੌਜੂਦਾ ਸਰਕਾਰ ਵੀ ਵੇਖੀ ਹੋਈ ਆ। ਸੋ ਕੁਛ ਉਹਨਾਂ ਤੋਂ ਨਹੀਂ ਨਿਕਲਣਾ। ਜੇ ਨਰੇਗਾ ਦੀ ਗੱਲ ਕਰੀਏ, ਨਰੇਗਾ ਨੂੰ ਮਤਲਬ ਕਿ ਬਣੇ ਨੂੰ 2005 ਚ ਬਣਿਆ ਹੋਇਆ ਜੀ, ਉਸ ਸਮੇਂ ਅਕਾਲੀਆਂ ਦੀ ਸਰਕਾਰ ਵੀ ਗਈ ਆ, ਉਸ ਸਮੇਂ ਕਾਂਗਰਸ ਦੀ ਸਰਕਾਰ ਵੀ ਗਈ ਆ। ਜਿਸ ਤਰ੍ਹਾਂ ਦਾ ਨਰੇਗਾ ਦਾ ਰੂਪ ਸੀ ਉਹਨੂੰ ਉਸ ਰੂਪ ਚ ਉਹਨਾਂ ਸਰਕਾਰਾਂ ਨੇ ਲਾਗੂ ਹੀ ਨਹੀਂ ਕੀਤਾ। ਉਹ ਉਸ ਸਮੇਂ ਨਰੇਗਾ ਮਜ਼ਦੂਰ ਆ ਜਿਹੜੇ ਉਹ ਸਰਪੰਚਾਂ ਦੇ ਗੁਲਾਮ ਬਣ ਕੇ ਰਹਿ ਗਏ। ਸਰਪੰਚਾਂ ਦੇ ਜਿਹੜੇ ਘਰੇ ਕੰਮ ਕਰਦੇ ਮਜ਼ਦੂਰ ਸੀ ਉਹਨਾਂ ਦੀਆਂ ਦਿਹਾੜੀਆਂ ਲੱਗਦੀਆਂ ਸੀ, ਦੂਸਰੇ ਮਜ਼ਦੂਰਾਂ ਨੂੰ ਕਹਿ ਲਓ ਵੀ ਉਹ ਬਾਹਰ ਕੱਢ ਦਿੰਦੇ ਸੀ। ਉਸ ਸਮੇਂ ਵੀ ਇਹਦੇ ਚ ਧਾਂਦਲੀ ਹੋਈ ਹੈ। ਤੇ ਹੁਣ ਜਿਹੜਾ ਮਤਲਬ ਕਿ ਉਹਦਾ ਨਵਾਂ ਜੀ ਰਾਮ ਜੀ ਲਿਆਂਦਾ ਹੈ, ਉਹ ਤੇ ਕੁੱਲ ਹੀ ਚਾਰੇ ਪੱਖਾਂ ਤੋਂ ਹੀ ਮਤਲਬ ਕਿ ਨਕਾਰਾਤਮਕ ਹੈ। ਸਿਰਫ ਤੇ ਸਿਰਫ ਜਿਹੜਾ 125 ਦਿਨ ਦੀ ਗੱਲ ਕਹੀ ਜਾ ਰਹੀ ਹੈ ਉਹ ਤੇ ਇੱਕ ਭਰਮਾਊ ਜਾਲ ਹੈ, ਹੋਰ ਉਹਦੇ ਥੱਲੇ ਕੁਝ ਨਹੀਂ ਆ। ਪਹਿਲਾਂ ਤਾਂ ਕੰਮ ਮੰਗਣ ਦਾ ਅਧਿਕਾਰ ਖਤਮ ਕਰਤਾ, ਫਿਰ ਸਟੇਟਾਂ ਕੋਲੇ ਵੱਧ ਫੰਡ ਪਾਉਣ ਦੀ 40% ਉਹਨਾਂ ਨੂੰ ਕਿਹਾ ਗਿਆ। ਜਿਹੜੇ ਪੰਜਾਬ ਵਰਗੇ ਸੂਬੇ ਦਿਵਾਲੀਆ ਹੋਣ ਦੇ ਕੰਢੇ ਤੇ ਖੜੇ ਆ, ਉਹ 40% ਕਿੱਥੋਂ ਪਾ ਦੇਣਗੇ? ਉਹ ਉਹਨਾਂ 40% ਪਾਉਣ ਦੀ ਸਮਰੱਥਾ ਨਹੀਂ ਆ, ਕੰਮ ਮੰਗ ਨਹੀਂ ਸਕਦਾ। ਅੱਗੇ ਜ਼ਰੂਰੀ ਸੀ ਕਿ ਨਰੇਗਾ ਨੂੰ ਕੰਮ ਮੰਗਣ ਤੇ ਕੰਮ ਦਿੱਤਾ ਜਾਂਦਾ ਸੀ। ਫਿਰ ਇਹ ਸੀ ਵੀ ਖੇਤੀ ਨਾਲ ਜੋੜਨ ਦੀ ਗੱਲ ਕਿ ਜਿਹੜਾ 4 ਮਤਲਬ ਕਿ ਏਕੜ ਤੋਂ ਘੱਟ ਕਿਸਾਨ ਹੈ ਉਹ ਆਪਦੇ ਖੇਤ ਵਿੱਚ ਨਰੇਗਾ ਦਾ ਕੰਮ ਕਰਕੇ ਉਹ ਆਪਦੀ ਮਜ਼ਦੂਰੀ ਪਾ ਸਕਦਾ ਸੀ। ਉਹ ਸਾਰੇ ਦਾ ਸਾਰਾ ਢਾਂਚਾ ਜਿਹੜਾ ਉਹ ਖਤਮ ਕਰਕੇ ਇੱਕ ਨਵਾਂ ਸਿਰਫ ਤੇ ਸਿਰਫ 125 ਦਿਨ ਦਾ ਸ਼ੋਸ਼ਾ ਛੱਡ ਕੇ ਇਹ ਜਿਹੜਾ ਉਹ ਲੋਕਾਂ ਨੂੰ ਭੁਲੇਖਾ ਪਾਇਆ ਜਾ ਰਿਹਾ, ਮਜ਼ਦੂਰਾਂ ਨੂੰ ਭੁਲੇਖਾ ਪਾਇਆ ਜਾ ਰਿਹਾ, ਉਹਦੇ ਚ ਕੱਖ ਨਹੀਂ ਆ।
ਤੇ ਕਿਵੇਂ ਹੁਣ ਵਾਪਸ ਹੋ ਸਕਦਾ ਇਹ ਵੱਡੀ ਲਾਮਬੰਦੀ ਹੋ ਸਕਦੀ ਹੈ ਲੋਕਾਂ ਦੇ ਵਿੱਚ?
ਦੇਖੋ, ਇਹਦੇ ਵਾਪਸ ਹੋਣ ਦੇ ਗੱਲ ਜਾਂ ਲੋਕਾਂ ਦੇ ਵਿਰੋਧ ਦੇ ਗੱਲ 'ਚ ਇਹ ਆ ਰਹੀ ਹੈ ਵੀ ਜਿੱਥੇ ਬੀਜੇਪੀ ਦੀਆਂ ਵਿਰੋਧੀ ਸਰਕਾਰਾਂ ਹੈ ਉੱਥੇ ਤੇ ਇਹਦਾ ਵਿਰੋਧ ਹੋ ਹੀ ਰਿਹਾ, ਪਰ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਉਹ ਵੀ ਵਿਰੋਧ ਕਰ ਰਹੀਆਂ ਡਾਇਰੈਕਟ ਇਨਡਾਇਰੈਕਟ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਇਹ ਕਾਨੂੰਨ ਸਰਕਾਰ ਨੇ ਇਸ ਤਰ੍ਹਾਂ ਲਾਗੂ ਕਰਤਾ ਤਾਂ ਬੀਜੇਪੀ ਦਾ ਜਿਹੜਾ ਇੰਨਾ ਵਿਰੋਧ ਹੋ ਜਾਣਾ ਕਿ ਬੀਜੇਪੀ ਦਾ ਆਉਣ ਵਾਲੇ ਸਮੇਂ 'ਚ ਇਹ ਫੂਸੜਾ ਸਾਫ਼ ਹੋ ਸਕਦਾ, ਕਿਉਂਕਿ ਮਜ਼ਦੂਰਾਂ ਦਾ ਜਿਹੜਾ ਆਰਥਿਕ ਸੰਕਟ ਹੈ, ਰੁਜ਼ਗਾਰ ਹੈ, ਉਹ ਲਗਾਤਾਰ ਘਟ ਰਿਹਾ ਹੈ। ਖੇਤੀ 'ਚ ਮਸ਼ੀਨਰੀ ਆ ਗਈ, ਰੁਜ਼ਗਾਰ ਹੈ ਜਿਹੜਾ ਉਹ ਪ੍ਰਾਈਵੇਟ ਕੀਤਾ ਜਾ ਰਿਹਾ, ਪ੍ਰਾਈਵੇਟ ਜਿਹੜੀਆਂ ਕੰਪਨੀਆਂ ਰੁਜ਼ਗਾਰ ਦੇ ਨਹੀਂ ਰਹੀਆਂ। ਸੋ ਇਸ ਕਰਕੇ ਨਾ ਉਹ ਮਿਲਟਰੀ 'ਚ ਜਾ ਸਕਦਾ, ਉੱਥੇ ਵੀ ਉਹ ਮਤਲਬ ਕਿ ਉਹਨਾਂ ਨੇ ਬੰਦ ਕਰਤੀ ਭਰਤੀ ਉਸ ਤਰ੍ਹਾਂ ਦੀ ਜਿਹੜੀ ਪਹਿਲਾਂ ਦੀ ਭਰਤੀ ਸੀ। ਸੋ ਜਦੋਂ ਉਹਨੂੰ ਰੁਜ਼ਗਾਰ ਨਾ ਮਿਲੂਗਾ ਤਾਂ ਭੁੱਖਾ ਮਜ਼ਦੂਰ ਕੀ ਕਰੂਗਾ? ਉਹ ਅਕਸਰ ਸੰਘਰਸ਼ ਦੇ ਰਾਹ ਪਊਗਾ, ਸੜਕਾਂ ਤੇ ਆਊਗਾ। ਇਹ ਵੱਡੀ ਗਿਣਤੀ 'ਚ ਇਹਦੀ ਜਿਹੜੀ ਐਜੀਟੇਸ਼ਨ ਆ ਨਰੇਗਾ ਮਜ਼ਦੂਰਾਂ ਦੀ ਜਿਹੜੀ ਆ ਉਹ ਵੱਡੀ ਗਿਣਤੀ ਵਿੱਚ ਜਿਹੜੀ ਹਜੇ ਲੋਕਾਂ ਨੂੰ ਬਹੁਤਾ ਪਤਾ ਨਹੀਂ ਆ। ਹੋਰ ਜਦੋਂ ਇਹ ਲੱਗਿਆ ਕਿ ਸਾਡੇ 125 ਦਿਨ ਗਏ ਕਿੱਥੇ, ਅੰਕੜੇ ਤਾਂ ਹੁਣ ਵੀ ਦੱਸਦੇ ਆ ਵੀ 100 ਦਿਨ ਦਾ ਰੁਜ਼ਗਾਰ ਦੇ ਕੇ 40 ਦਿਨ ਦਾ ਰੁਜ਼ਗਾਰ ਦਿੱਤਾ ਗਿਆ। ਜਿਹੜੇ ਅੰਕੜੇ ਆ ਰਹੇ ਆ 100 ਦਿਨ ਦਾ ਰੁਜ਼ਗਾਰ ਦੇਣ ਦੀ ਥਾਂ ਤੇ 40 ਦਿਨ ਦਾ ਦਿੱਤਾ ਜਾ ਰਿਹਾ। ਤੇ ਹੁਣ ਜਦੋਂ ਮੰਗਿਆ ਨਹੀਂ ਜਾਣਾ ਤੇ ਉਦੋਂ ਕੰਮ ਕਿਹਨੇ ਦੇਣਾ ਹੈ? ਇਸ ਕਰਕੇ ਮਜ਼ਦੂਰ ਹੈ ਜਿਹੜਾ ਉਹ ਲਾਮਬੰਦ ਹੋ ਕੇ, ਇਹ ਤੇ ਸਰਕਾਰ ਇਹ ਵੀ ਸੋਚਦੀ ਸੀ ਜਦੋਂ ਖੇਤੀ ਕਾਨੂੰਨ ਲਾਗੂ ਕਰਿਆ ਕਿ ਬੜਾ ਮਤਲਬ ਕਿ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਗੋਦੀ ਮੀਡੀਆ ਰਾਹੀਂ ਇਹ ਪ੍ਰਚਾਰ ਕਰਿਆ ਗਿਆ ਕਿ ਇਹ ਤਿੰਨ ਕਾਨੂੰਨ ਹੈ ਜਿਹੜੇ ਬੜੇ ਤੁਹਾਡੇ ਕਿਸਾਨਾਂ ਦੇ ਹਿੱਤ 'ਚ ਹੈ, ਪਰ ਕਿਉਂਕਿ ਕਿਸਾਨ ਸਮਝ ਚੁੱਕੇ ਸੀ ਤੇ ਫਿਰ ਐਡੀ ਵੱਡੀ ਜਿਹੜੀ ਲਾਮਬੰਦੀ ਹੋਈ ਉਹ ਕਾਨੂੰਨਾਂ ਦੇ ਪਾਸ ਕੀਤੇ ਕਾਨੂੰਨਾਂ ਨੂੰ ਵਾਪਸ ਉਹਨਾਂ ਹੱਥਾਂ ਨਾਲ ਹੀ ਲੈਣਾ ਪਿਆ। ਸੋ ਨਰੇਗਾ ਕਾਨੂੰਨ ਨੂੰ ਵੀ ਸਰਕਾਰ ਨੂੰ ਉਹਨਾਂ ਹੱਥਾਂ ਨਾਲ ਹੀ ਵਾਪਸ ਲੈਣਾ ਪੈਣਾ ਜਦੋਂ ਮਜ਼ਦੂਰ ਨੇ ਇਸ ਨੂੰ ਵੱਡੇ ਸੰਘਰਸ਼ ਦੇ ਰਾਹ ਤੇ ਪੈ ਗਏ।
ਮਜ਼ਦੂਰਾਂ ਦੇ ਮੁੰਡੇ ਵੀ ਹੈ, ਮਜ਼ਦੂਰਾਂ ਦੇ ਮੁੰਡਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ ਸੀ, ਉਹ ਕਿਉਂ ਨਹੀਂ ਵੱਡੀ ਪੱਧਰ ਤੇ ਵਿਰੋਧ ਕਰਦੇ ਨਜ਼ਰ ਆ ਰਹੇ?
ਨਹੀਂ, ਇਹ ਕਦੇ ਨਹੀਂ ਹੁੰਦਾ ਕਿ ਟਿਕਟ ਦੇਣ ਵਾਲਾ ਸਰਕਾਰ ਦਾ ਝੋਲੀਆ ਚੁੱਕ ਹੁੰਦਾ। ਜਿਹੜਾ ਸਰਕਾਰ ਦੇ ਤੋਂ ਕੁਝ ਲੈ ਰਿਹਾ ਉਹ ਆਪ ਦਾ ਨਫਾ ਨੁਕਸਾਨ ਸੋਚਦਾ। ਇਹ ਕਦੇ ਨਹੀਂ ਹੁੰਦਾ ਕਿ ਮਜ਼ਦੂਰ ਜਿਹੜਾ ਇੱਕ ਅਰਬਾਪਤੀ ਮਜ਼ਦੂਰ ਹੈ ਉਹਨੂੰ ਇੱਕ ਦਿਹਾੜੀ ਕਰਦੇ ਮਜ਼ਦੂਰ ਬਾਰੇ ਕੋਈ ਗਿਆਨ ਨਹੀਂ ਹੈ ਵੀ ਉਹ ਕਿਵੇਂ ਭੁੱਖਾ ਸੌਂਦਾ। ਉਹ ਤੇ ਇੱਕ ਕਲੀਨ ਮਤਲਬ ਕਿ ਜਮਾਤ ਬਣ ਜਾਂਦੀ ਹੈ। ਠੀਕ ਆ, ਮਜ਼ਦੂਰ ਆ, ਉਹ ਕਾਸਟ ਉਹਦੀ ਮਜ਼ਦੂਰਾਂ ਨਾਲ ਬਣੀ ਹੋਈ ਆ, ਉਸ ਮਜ਼ਦੂਰਾਂ ਦੀ ਕਾਸਟ 'ਚ ਉਹ ਰਿਜ਼ਰਵੇਸ਼ਨ ਦਾ ਫਾਇਦਾ ਉਠਾਉਂਦਾ ਹੋਇਆ ਅਫਸਰ ਬਣ ਗਏ, ਕੋਈ ਮਿਨਿਸਟਰ ਬਣ ਗਏ, ਪਰ ਜੇ ਉਹ ਮਜ਼ਦੂਰਾਂ ਦੇ ਹੁੰਦੇ ਤਾਂ ਉਸ ਸਮੇਂ ਲੋਕ ਸਭਾ ਜਦੋਂ ਬਿੱਲ ਪਾਸ ਹੋਇਆ ਸੀ ਤੇ ਮਜ਼ਦੂਰਾਂ ਨਾਲ ਖੜਦੇ, ਮਜ਼ਦੂਰਾਂ ਦੀ ਗੱਲ ਕਰਦੇ, ਬਾਈਕਾਟ ਕਰਕੇ ਉਸ ਬਿੱਲ ਚੋਂ ਵਾਪਸ ਆਉਂਦੇ ਜਿਹੜੇ ਬੀਜੇਪੀ ਦੇ ਸੀ। ਇਸੇ ਤਰ੍ਹਾਂ ਦੇ ਹੀ ਇਹ, ਕਿਉਂਕਿ ਜਦੋਂ ਕੁਰਸੀ ਦੀ ਜਿਹੜੀ ਭੁੱਖ ਹੈ, ਕੁਰਸੀ ਦਾ ਲਾਲਚ ਹੈ, ਹੁਣ ਵੀ ਤੁਸੀਂ ਦੇਖਿਆ ਕਿ ਜਦੋਂ ਮਤਲਬ ਕਿ ਲੈਂਡ ਪੂਲਿੰਗ ਨੀਤੀ ਲਾਗੂ ਹੋਈ ਹੈ, ਇੱਕ ਦੋ MLA ਤੋਂ ਛੱਡ ਕੇ, ਕਿਉਂਕਿ ਜਿਹੜਾ ਬੋਲਦਾ ਸੀ ਉਹਨੂੰ ਅਗਲੇ ਦਿਨ ਹੀ ਕੁਰਸੀ ਦਾ ਖਤਰਾ, ਉਹਦੇ ਤੇ ਇਨਕੁਆਰੀਆਂ ਦਾ ਖਤਰਾ, ਤੇ ਉਹ ਲੈਂਡ ਪੂਲਿੰਗ ਦੇ ਨੀਤੀ ਦੇ ਵਿੱਚ ਪੰਜਾਬ ਦੇ ਕਿੰਨੇ ਕੁ ਕਿਸਾਨਾਂ ਨੇ ਮਤਲਬ ਕਿ ਬਗਾਵਤ ਕੀਤੀ ਹੈ MLA ਨੇ, ਫੇਰ ਐਮਪੀਆਂ ਨੇ ਕਿੰਨਾ ਕਿੰਨੇ ਬਗਾਵਤ ਕੀਤੀ ਹੈ। ਫੇਰ ਜਦੋਂ ਮਤਲਬ ਕਿ ਆਪਣਾ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਆ, ਉਦੋਂ ਐਮਪੀਆਂ ਨੇ ਕਿੰਨੇ ਕਿੰਨੇ ਬਗਾਵਤ ਕੀਤੀ, ਇੱਕ ਦੁੱਕਾ ਨੂੰ ਛੱਡ ਕੇ। ਤੇ ਜਿਹੜਾ ਨੇ ਬਗਾਵਤ ਕੀਤੀ ਆ, ਸਰਕਾਰ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ, ਉਹਨਾਂ ਦੀਆਂ ਤਨਖਾਹਾਂ ਰੋਕੀਆਂ, ਉਹਨਾਂ ਦੇ ਇਨਕੁਆਰੀਆਂ ਬਿਠਾਈਆਂ। ਸੋ ਚੋਰ ਅੰਦਰੋਂ ਚੋਰ ਹੈ, ਡਰਦੇ ਆ, ਈਡੀ ਦੇ ਛਾਪੇ ਤੋਂ ਡਰਦੇ ਆ, ਸੀਬੀਆਈ ਤੋਂ ਡਰਦੇ ਆ। ਸੋ ਇਸ ਕਰਕੇ ਉਹ ਲੋਕ ਨਹੀਂ ਬੋਲਦੇ। ਇਹ ਜਿਨ੍ਹਾਂ ਦੇ ਢਿੱਡ ਤੇ ਲੱਤ ਵੱਜਦੀ ਹੈ, ਉਹੀ ਬੋਲਣਗੇ।